ਸਾਰੰਗ ਮਹੱਲਾ ਪੰਜਵਾਂ। ਹਰ ਹਰੇ ਹਰ ਮੁਖੋਂ ਬੋਲ, ਹਰ ਹਰੇ ਮਨ ਧਾਰੇ ਰਹਾਉ। ਸਰਵਨ ਸੁਨਨ ਭਗਤ ਕਰਨ, ਅਨਕ ਪਾਤਕ ਪੁਨਹ ਚਰਨ। ਸਰਨ ਪਰਨ ਸਾਧੂ ਆਨ ਬਾਨ ਬਿਸਾਰੇ। ਹਰ ਚਰਨ ਪ੍ਰੀਤ ਨੀਤ ਨੀਤ, ਪਾਵ ਨਾਮਹਿ ਮਹਾ ਪੁਨੀਤ। ਸੇਵਕ ਭੈ ਦੂਰ ਕਰਨ, ਕਲ ਮਲ ਦੋਖ ਜਾਰੇ। ਕਹਿਤ ਮੁਕਤ ਸੁਨਤ ਮੁਕਤ, ਰਹਿਤ ਜਨਮ ਰਹਤੇ। RAM RAM ਸਾਰ ਭੂਤ, ਨਾਨਕ ਤਤ ਵਿਚਾਰੇ। ਸਾਰੰਗ ਮਹੱਲਾ ਪੰਜਵਾਂ। ਨਾਮ ਭਗਤ ਮਾਂਗ ਸੰਤ, ਤਿਆਗ ਸਗਲ ਕਾਮੀ ਰਹਾਉ। ਪ੍ਰੀਤ ਲਾਏ ਹਰ ਧਿਆਏ, ਗੁਣ ਗੋਬਿੰਦ ਸਦਾ ਗਾਏ। ਹਰ ਜਨ ਕੀ ਰੇਨ ਬਾਂਛ, ਦੈਨ ਹਾਰ ਸੁਆਮੀ। ਸਰਬ ਕੁਸ਼ਲ ਸੁਖ ਬਿਸਰਾਮ, ਆਨੰਦਾ ਆਨੰਦ ਨਾਮ। ਜਮ ਕੀ ਕਛ ਨਾਹੀ ਤਰਾਸ, ਸਿਮਰ ਅੰਤਰ ਜਾਮੀ। ਏਕ ਸਰਨ ਗੋਬਿੰਦ ਚਰਨ, ਸੰਸਾਰ ਸਗਲ ਤਾਪ ਹਰਨ। ਨਾਵ ਰੂਪ ਸਾਧ ਸੰਗ, ਨਾਨਕ ਪਾਰ ਗਰਾਮੀ। ਸਾਰੰਗ ਮਹੱਲਾ ਪੰਜਵਾਂ। ਗੁਣ ਲਾਲ ਗਾਵੋ ਗੁਰ ਦੇਖੇ, ਪੰਚਾਂ ਤੇ ਏਕ ਛੂਟਾ। ਜੋ ਸਾਧ ਸੰਗ ਪਾਗਰੋਂ ਰਹਾਉ। ਦ੍ਰਿਸ਼ਟੋ ਕਛ ਸੰਗ ਨਾ ਜਾਏ, ਮਾਨ ਤਿਆਗ ਮੋਹਾ। ਏਕੈ ਹਰ ਪ੍ਰੀਤ ਲਾਏ, ਮਿਲ ਸਾਧ ਸੰਗ ਸੋਹਾ। ਪਾਇਓ ਹੈ ਗੁਣ ਨਿਧਾਨ, ਸਗਲ ਆਸ ਪੂਰੀ। ਨਾਨਕ ਮਨ ਆਨੰਦ ਭਏ, ਗੁਰ ਬਿਖਮ ਗਾਰਹ ਤੋਰੀ। ਸਾਰੰਗ ਮਹੱਲਾ ਪੰਜਵਾਂ। ਮਨ ਬੇਰਾਗੈ ਗੀ, ਖੋਜਤੀ ਦਰਸਾਰ ਰਹਾਉ। ਸਾਧੂ ਸੰਤਨ ਸੇਵਕੈ, ਪ੍ਰਿਉ ਹੀਅਰੈ ਧਿਆਇਓ। ਆਨੰਦ ਰੂਪੀ ਪੇਖ ਕੈ, ਹਉ ਮਹਿਲ ਪਾਵਉਂਗੀ। ਕਾਮ ਕਰੀ ਸਭ ਤਿਆਗ ਕੈ, ਹਉ ਸਰਨ ਪਰੂੰਗੀ। ਨਾਨਕ ਸੁਆਮੀ ਘਰ ਮਿਲੇ, ਹਉ ਗੁਰ ਮਨਾਵੂੰਗੀ। ਸਾਰੰਗ ਮਹੱਲਾ ਪੰਜਵਾਂ। ਐਸੀ ਹੋਏ ਪਰੀ, ਜਾਨ ਤੇ ਦਇਆਰ ਰਹਾਉ। ਮਾਤਰ ਪਿਤਰ ਤਿਆਗ ਕੈ, ਮਨ ਸੰਤਨ ਪਾਹੇ ਵਿਚਾਇਓ।
ਜਾਤ ਜਨਮ ਕੁਲ ਖੋਈਐ,
ਹਉ ਗਾਵੋ ਹਰ ਹਰੀ। ਲੋਗ ਕਟੰਬ ਤੇ ਟੂਟੀਐ, ਪ੍ਰਭ ਕਿਰਤ ਕਿਰਤ ਕਰੀ। ਗੁਰ ਮੋਕੋ ਉਪਦੇਸਿਆ, ਨਾਨਕ ਸੇਵ ਏਕ ਹਰੀ। ਸਾਰੰਗ ਮਹੱਲਾ ਪੰਜਵਾਂ। ਲਾਲ ਲਾਲ ਮੋਹਨ ਗੋਪਾਲ ਤੂੰ, ਕੀਟ ਹਸਤ ਪਾਖਾਨ ਜੰਤ। ਸਰਬ ਮੈਂ ਪ੍ਰਿਤਪਾਲ ਤੂੰ ਰਹਾਉ। ਨਹਿ ਦੂਰ ਪੂਰ ਹਜੂਰ ਸੰਗੇ, ਸੁੰਦਰ ਰਸਾਲ ਤੂੰ। ਨਹਿ ਬਰਨ ਬਰਨ ਨਹਿ ਕੁਲਹਿ ਕੁਲ, ਨਾਨਕ ਪ੍ਰਭ ਕਿਰਪਾਲ ਤੂੰ। ਸਾਰੰਗ ਮਹੱਲਾ ਪੰਜਵਾਂ। ਕਰਤ ਕੇਲ ਬਿਖੈ ਮੇਲ, ਚੰਦਰ ਸੂਰ ਮੋਹੇ।
ਉਪਜਤਾ ਬਿਕਾਰ ਦੁੰਦਰ, ਨਉ ਪਰੀ ਚੁਨਤ ਕਾਰ ਸੁੰਦਰ। ਅਨੰਗ ਭਾਉ ਕਰਤ ਫਿਰਤ, ਬਿਨ ਗੋਪਾਲ ਧੋਹੇ। ਰਹਾਉ। ਤੀਨ ਭੌਨੇ ਲਪਟਾਏ ਰਹੀ, ਕਾਚ ਕਰਮ ਨਾ ਜਾਤ ਸਹੀ। ਉਨਮਤ ਅੰਧ ਧੰਦ ਰਚਤ, ਜੈਸੇ ਮਹਾ ਸਾਗਰ ਹੋਹੇ। ਉਧਰੇ ਹਰ ਸੰਤ ਦਾਸ, ਕਾਟ ਦੀਨੀ ਜਮ ਕੀ ਫਾਸ। ਪਤਿਤ ਪਾਵਨ ਨਾਮ ਜਾ ਕੋ, ਸਿਮਰ ਨਾਨਕ ਓਹੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸਾਰੰਗ ਮਹੱਲਾ ਨੌਵਾਂ। ਹਰ ਬਿਨ ਤੇਰੋ ਕੋ ਨਾ ਸਹਾਈ। ਕਾਂ ਕੀ ਮਾਤ ਪਿਤਾ ਸੁਤ ਬਨਤਾ, ਕੋ ਕਾਹੂ ਕੋ ਭਾਈ। ਰਹਾਉ। ਧਨ ਧਰਨੀ ਅਰ ਸੰਪਤ ਸਗਰੀ, ਜੋ ਮਾਨਿਓ ਅਪਨਾਈ। ਤਨ ਛੂਟੈ ਕਛ ਸੰਗ ਨਾ ਚਾਲੈ, ਕਹਾਂ ਤਾਹਿ ਲਪਟਾਈ। ਦੀਨ ਦਿਆਲ ਸਦਾ ਦੁਖ ਭੰਜਨ, ਤਾਂ ਸਿਉ ਰੁਚ ਨਾ ਬਢਾਈ। ਨਾਨਕ ਕਹਿਤ ਜਗਤ ਸਭ ਮਿਥਿਆ, ਜਿਉ ਸੁਪਨਾ ਰੈ ਨਾਈ। ਸਾਰੰਗ ਮਹੱਲਾ ਨੌਵਾਂ। ਕਹਾਂ ਮਨ ਵਿਖਿਆ ਸਿਉ ਲਪਟਾਹੀ, ਯਾ ਜਗ ਮਹਿ ਕੋ ਰਹਿਨ ਨਾ ਪਾਵੈ, ਇਕ ਆਵਹਿ ਇਕ ਜਾਹੀ। ਰਹਾਉ। ਕਾਂ ਕੋ ਤਨ ਧਨ ਸੰਪਤ ਕਾਂ ਕੀ, ਕਾ ਸਿਉ ਨੇਹੁ ਲਗਾਈ। ਜੋ ਦੀਸੈ ਸੋ ਸਗਲ ਬਨਾਸੈ, ਜਿਉ ਬਾਦਰ ਕੀ ਛਾਹੀ। ਤਜ ਅਭਿਮਾਨ ਸਰਨ ਸੰਤਨ ਗਹੋ, ਮੁਕਤ ਹੋਹੇ ਛਿਨ ਮਾਹੀ। ਜਨ ਨਾਨਕ ਭਗਵੰਤ ਭਜਨ ਬਿਨ, ਸੁਖ ਸੁਪਨੈ ਭੀ ਨਾਹੀ। ਸਾਰੰਗ ਮਹੱਲਾ ਨੌਵਾਂ। ਕਹਾਂ ਨਰ ਆਪਣੋ ਜਨਮ ਗਵਾਵੈ, ਮਾਇਆ ਮਦ ਵਿਖਿਆ ਰਸ ਰਚਿਓ, RAM ਸਰਨ ਨਹੀਂ ਆਵੈ। ਰਹਾਉ। ਇਹੋ ਸੰਸਾਰ ਸਗਲ ਹੈ ਸੁਪਨੋ, ਦੇਖ ਕਹਾਂ ਲੋਭਾਵੈ। ਜੋ ਉਪਜੈ ਸੋ ਸਗਲ ਬਨਾਸੈ, ਰਹਿਣ ਨਾ ਕੋ ਪਾਵੈ। ਮਿਥਿਆ ਤਨ ਸਾਚੋ ਕਰ ਮਾਨਿਓ, ਇਹ ਬਿਧ ਆਪ ਬੰਧਾਵੈ। ਜਨ ਨਾਨਕ ਸੋ ਜਨ ਮੁਕਤਾ, RAM ਭਜਨ ਚਿਤ ਲਾਵੈ। ਸਾਰੰਗ ਮਹੱਲਾ ਨੌਵਾਂ। ਮਨ ਕਰ ਕਬਹੂ ਨਾ ਹਰ ਗੁਣ ਗਾਇਓ, ਵਿਖਿਆ ਸਕਤ ਰਹਿਓ ਨਿਸ ਬਾਸੁਰ, ਕੀਨੋ ਆਪਣੋ ਭਾਇਓ। ਰਹਾਉ। ਗੁਰ ਉਪਦੇਸ ਸੁਨਿਓ ਨਹਿ ਕਾਨਨ, ਪਰ ਦਾਰਾ ਲਪਟਾਇਓ। ਪਰ ਨਿੰਦਾ ਕਾਰਨ ਬਹੁ ਧਾਵਤ, ਸਮਝਿਓ ਨਹਿ ਸਮਝਾਇਓ। ਕਹਾਂ ਕਹੂੰ ਮੈਂ ਆਪਣੀ ਕਰਨੀ, ਜਿਹ ਬਿਧ ਜਨਮ ਗਵਾਇਓ। ਕਹੈ ਨਾਨਕ ਸਭ ਔਗਨ ਮੋਹ ਮਹਿ, ਰਾਖ ਲੇਹੁ ਸਰਨਾਇਓ। ਰਾਗ ਸਾਰੰਗ ਅਸ਼ਟਪਦੀਆਂ ਮਹੱਲਾ ਪਹਿਲਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਬਿਨ ਕਿਉ ਜੀਵਾਂ ਮੇਰੀ ਮਾਈ, ਜੈ ਜਗਦੀਸ਼ ਤੇਰਾ ਜਸ ਜਾਚੋ, ਮੈਂ ਹਰ ਬਿਨ ਰਹਿਣ ਨਾ ਜਾਈ। ਰਹਾਉ। ਹਰ ਕੀ ਪਿਆਸ ਪਿਆਸੀ ਕਾਮਨ, ਦੇਖੋ ਰੈਨ ਸਬਾਈ। ਸ੍ਰੀ ਧਰਨਾਥ ਮੇਰਾ ਮਨ ਲੀਨਾ, ਪ੍ਰਭ ਜਾਣੈ ਪੀਰ ਪਰਾਈ। ਗਣਤ ਸਰੀਰ ਪੀਰ ਹੈ ਹਰ ਬਿਨ, ਗੁਰ ਸ਼ਬਦੀ ਹਰ ਪਾਈ। ਹੋ ਹੋ ਦਿਆਲ ਕਿਰਪਾ ਕਰ ਹਰ ਜੀਉ, ਹਰ ਸਿਉ ਰਹਾ ਸਮਾਈ। ਐਸੀ ਰਬਤ ਰਵੋ ਮਨ ਮੇਰੇ, ਹਰ ਚਰਨੀ ਚਿਤ ਲਾਈ। ਬਿਸਮ ਭਏ ਗੁਣ ਗਾਏ ਮਨੋਹਰ, ਨਿਰਭਉ ਸਹਿਜ ਸਮਾਈ। ਹਿਰਦੈ ਨਾਮ ਸਦਾ ਧੁਨ ਨਿਹਚਲ, ਘਟੈ ਨਾ ਕੀਮਤ ਪਾਈ। ਬਿਨ ਨਾਵੈ ਸਭ ਕੋਈ ਨਿਰਧਨ, ਸਤਿਗੁਰ ਬੂਝ ਬੁਝਾਈ। ਪ੍ਰੀਤਮ ਪ੍ਰਾਨ ਭਏ ਸੁਨ ਸਜਣੀ, ਦੂਤ ਮੋਏ ਬਿਖ ਖਾਈ। ਜਬ ਕੀ ਉਪਜੀ ਤਬ ਕੀ ਤੈਸੀ, ਰੰਗੁਲ ਭਈ ਮਨ ਭਾਈ। ਸਹਿਜ ਸਮਾਦ ਸਦਾ ਲਿਵ ਹਰ ਸਿਉ, ਜੀਵਾ ਹਰ ਗੁਣ ਗਾਈ। ਗੁਰ ਕੈ ਸ਼ਬਦ ਰਤਾ ਬੈਰਾਗੀ, ਨਿਜ ਘਰ ਤਾੜੀ ਲਾਈ। ਸੁਧ ਰਸ ਨਾਮ ਮਹਾ ਰਸ ਮੀਠਾ, ਨਿਜ ਘਰ ਤਤ ਗੁਸਾਈ। ਤਹ ਹੀ ਮਨ ਜਹ ਹੀ ਤੈ ਰਾਖਿਆ, ਐਸੀ ਗੁਰਮਤਿ ਪਾਈ। ਸਨਕ ਸਨਾਦ ਬ੍ਰਹਮਾਦ ਇੰਦਰਾਦਿਕ, ਭਗਤ ਰਤੇ ਬਨ ਆਈ। ਨਾਨਕ ਹਰ ਬਿਨ ਘਰੀ ਨਾ ਜੀਵਾਂ, ਹਰ ਕਾ ਨਾਮ ਵਡਾਈ। ਸਾਰੰਗ ਮਹੱਲਾ ਪਹਿਲਾ। ਹਰ ਬਿਨ ਕਿਉ ਧੀਰੈ ਮਨ ਮੇਰਾ, ਕੋਟ ਕਲਪ ਕੇ ਦੂਖ ਬਨਾਸਨ, ਸਾਚ ਦ੍ਰਿੜਾਏ ਨਿਬੇਰਾ। ਰਹਾਉ। ਕ੍ਰੋਧ ਨਿਵਾਰ ਜਲੇ ਹਉ ਮਮਤਾ, ਪ੍ਰੇਮ ਸਦਾ ਨਉ ਰੰਗੀ। ਅਨਭਉ ਬਿਸਰ ਗਏ ਪ੍ਰਭ ਜਾਚਿਆ, ਹਰ ਨਿਰਮਾਇਲ ਸੰਗੀ। ਚੰਚਲ ਮਤ ਤਿਆਗ ਭਉ ਭੰਜਨ ਪਾਇਆ, ਏਕ ਸ਼ਬਦ ਲਿਵ ਲਾਗੀ। ਹਰ ਰਸ ਚਾਖ ਤ੍ਰਿਖਾ ਨਿਵਾਰੀ, ਹਰ ਮੇਲ ਲਏ ਬੜ ਭਾਗੀ। ਅਭਰਤ ਸਿੰਚ ਭਏ ਸੁਭਰ ਸਰ, ਗੁਰਮਤਿ ਸਾਚ ਨਿਹਾਲਾ। ਮਨ ਰਤ ਨਾਮ ਰਤੇ ਨਿਹ ਕੇਵਲ, ਆਦ ਜੁਗਾਦ ਦਇਆਲਾ। ਮੋਹਨ ਮੋਹਿ ਲਿਆ ਮਨ ਮੋਰਾ, ਵੱਡੇ ਭਾਗ ਲਿਵ ਲਾਗੀ। ਸਾਚ ਵਿਚਾਰ ਕਿਲ ਵਿਖ ਦੁਖ ਕਾਟੇ, ਮਨ ਨਿਰਮਲ ਅਨਰਾਗੀ। ਗਹਿਰ ਗੰਭੀਰ ਸਾਗਰ ਰਤਨਾਗਰ, ਅਵਰ ਨਹੀਂ ਅਨ ਪੂਜਾ। ਸ਼ਬਦ ਵਿਚਾਰ ਭਰਮ ਭਉ ਭੰਜਨ, ਅਵਰ ਨਾ ਜਾਣਿਆ ਦੂਜਾ। ਮਨੁਆ ਮਾਰ ਨਿਰਮਲ ਪਦ ਚੀਨਿਆ, ਹਰ ਰਸ ਰਤੇ ਅਧਿਕਾਈ। ਏਕਸ ਬਿਨ ਮੈਂ ਅਵਰ ਨਾ ਜਾਣਾ, ਸਤਿਗੁਰ ਬੂਝ ਬੁਝਾਈ। ਅਗਮ ਅਗੋਚਰ ਅਨਾਥ ਅਜੋਨੀ, ਗੁਰਮਤਿ ਏਕੋ ਜਾਣਿਆ। ਸੁਭਰ ਭਰੇ ਨਾਹੀ ਚਿਤ ਡੋਲੈ, ਮਨ ਹੀ ਤੇ ਮਨ ਮਾਨਿਆ। ਗੁਰ ਪ੍ਰਸਾਦੀ ਅਕਥੋ ਕਥੀਐ, ਕਹੋ ਕਹਾਵੈ ਸੋਈ। ਨਾਨਕ ਦੀਨ ਦਿਆਲ ਹਮਾਰੇ, ਅਵਰ ਨਾ ਜਾਣਿਆ ਕੋਈ। ਸਾਰੰਗ ਮਹੱਲਾ ਤੀਜਾ, ਅਸ਼ਟਪਦੀਆਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਮੇਰੇ ਹਰ ਕੈ ਨਾਮ ਵਡਾਈ, ਹਰ ਬਿਨ ਅਵਰ ਨਾ ਜਾਣਾ ਕੋਈ। ਹਰ ਕੈ ਨਾਮ ਮੁਕਤ ਗਤ ਪਾਈ ਰਹਾਉ। ਸ਼ਬਦ ਭਉ ਭੰਜਨ ਜਮ ਕਾਲ ਨਿਖੰਜਨ, ਹਰ ਸੇਤੀ ਲਿਵ ਲਾਈ। ਹਰ ਸੁਖ ਦਾਤਾ ਗੁਰਮੁਖ ਜਾਤਾ, ਸਹਜੇ ਰਹਿਆ ਸਮਾਈ। ਭਗਤਾਂ ਕਾ ਭੋਜਨ ਹਰ ਨਾਮ ਨਿਰੰਜਨ, ਪੈਨਣ ਭਗਤ ਬਡਾਈ। ਨਿਜ ਕਰ ਵਾਸਾ ਸਦਾ ਹਰ ਸੇਵਨ, ਹਰ ਦਰ ਸੋਭਾ ਪਾਈ। ਮਨਮੁਖ ਬੁੱਧ ਕਾਚੀ ਮਨੁਆ ਡੋਲੈ, ਅਕਥ ਨਾ ਕਥੈ ਕਹਾਣੀ। ਗੁਰਮਤਿ ਨਿਹਚਲ ਹਰ ਮਨ ਵਸਿਆ, ਅੰਮ੍ਰਿਤ ਸਾਚੀ ਬਾਣੀ। ਮਨ ਕੇ ਤਰੰਗ ਸ਼ਬਦ ਨਿਵਾਰੇ, ਰਸਨਾ ਸਹਿਜ ਸੁਭਾਈ। ਸਤਿਗੁਰ ਮਿਲ ਰਹੀਐ ਸਦ ਆਪਣੇ, ਜਿਨ ਹਰ ਸੇਤੀ ਲਿਵ ਲਾਈ। ਮਨ ਸ਼ਬਦ ਮਰੈ ਤਾਂ ਮੁਕਤੋ ਹੋਵੈ, ਹਰ ਚਰਨੀ ਚਿਤ ਲਾਈ। ਹਰ ਸਰ ਸਾਗਰ ਸਦਾ ਜਲ ਨਿਰਮਲ, ਨਾਵੈ ਸਹਿਜ ਸੁਭਾਈ। ਸ਼ਬਦ ਵਿਚਾਰ ਸਦਾ ਰੰਗ ਰਾਤੇ, ਹਉਮੈ ਤ੍ਰਿਸ਼ਨਾ ਮਾਰੀ। ਅੰਤਰ ਨੇਹ ਕੇਵਲ ਹਰ ਰਵਿਆ, ਸਭ ਆਤਮ ਰਾਮ ਮਰਾਰੀ। ਸੇਵਕ ਸੇਵ ਰਹੇ ਸਚ ਰਾਤੇ, ਜੋ ਤੇਰੈ ਮਨ ਭਾਣੇ। ਦੁਬਿਧਾ ਮਹਿਲ ਨਾ ਪਾਵੈ ਜਗ ਝੂਠੀ, ਗੁਣ ਅਵਗਣ ਨਾ ਪਛਾਣੇ। ਆਪੇ ਮੇਲ ਲਏ ਅਕਥ ਕਥੀਐ, ਸੱਚ ਸ਼ਬਦ ਸੱਚ ਬਾਣੀ। ਨਾਨਕ ਸਾਚੇ ਸੱਚ ਸਮਾਣੇ, ਹਰ ਕਾ ਨਾਮ ਵਖਾਣੀ। ਸਾਰੰਗ ਮਹੱਲਾ ਤੀਜਾ। ਮਨ ਮੇਰੇ ਹਰ ਕਾ ਨਾਮ ਅਤ ਮੀਠਾ, ਜਨਮ ਜਨਮ ਕੇ ਕਿਲਵਿਖ ਭਉ ਭੰਜਨ, ਗੁਰਮੁਖ ਏਕੋ ਡੀਠਾ ਰਹਾਉ। ਕੋਟ ਕੋਟੰਤਰ ਕੇ ਪਾਪ ਬਨਾਸਨ, ਹਰ ਸਾਚਾ ਮਨ ਭਾਇਆ। ਹਰ ਬਿਨ ਅਵਰ ਨਾ ਸੂਝੈ ਦੂਜਾ, ਸਤਿਗੁਰ ਏਕ ਬੁਝਾਇਆ। ਪ੍ਰੇਮ ਪਦਾਰਥ ਜਿਨ ਘਟ ਵਸਿਆ, ਸਹਜੇ ਰਹੇ ਸਮਾਈ। ਸ਼ਬਦ ਰਤੇ ਸੇ ਰੰਗ ਚਲੂਲੇ, ਰਾਤੇ ਸਹਿਜ ਸੁਭਾਈ। ਰਸਨਾ ਸ਼ਬਦ ਵਿਚਾਰ ਰਸ ਰਾਤੀ, ਲਾਲ ਭਈ ਰੰਗ ਲਾਈ। RAM ਨਾਮ ਨੇਹ ਕੇਵਲ ਜਾਣਿਆ, ਮਨ ਤ੍ਰਿਪਤਿਆ ਸ਼ਾਂਤ ਆਈ। ਪੰਡਤ ਪੜ ਪੜ ਮੋਨੀ ਸਭ ਥਾਕੇ, ਭ੍ਰਮ ਭੇਖ ਥਕੇ ਭੇਖ ਧਾਰੀ। ਗੁਰ ਪ੍ਰਸਾਦ ਨਿਰੰਜਨ ਪਾਇਆ, ਸਾਚੈ ਸ਼ਬਦ ਵਿਚਾਰੀ। ਆਵਾ ਗਉਣ ਨਿਵਾਰ ਸਚ ਰਾਤੇ, ਸਾਚ ਸ਼ਬਦ ਮਨ ਭਾਇਆ। ਸਤਿਗੁਰ ਸੇਵ ਸਦਾ ਸੁਖ ਪਾਈਐ, ਜਿਨ ਵਿੱਚੋਂ ਆਪ ਗਵਾਇਆ। ਸਾਚੈ ਸ਼ਬਦ ਸਹਿਜ ਧੁਨ ਉਪਜੈ, ਮਨ ਸਾਚੈ ਲਿਵ ਲਾਈ। ਅਗਮ ਅਗੋਚਰ ਨਾਮ ਨਿਰੰਜਨ, ਗੁਰਮੁਖ ਮਨ ਵਸਾਈ। ਏਕਸ ਮਹਿ ਸਭ ਜਗਤੋ ਵਰਤੈ, ਵਿਰਲਾ ਏਕ ਪਛਾਣੈ। ਸ਼ਬਦ ਮਰੈ ਤਾਂ ਸਭ ਕਿਛ ਸੂਝੈ, ਅਨ ਦਿਨ ਏਕੋ ਜਾਣੈ। ਜਿਸਨੋ ਨਦਰ ਕਰੇ ਸੋਈ ਜਨ ਬੂਝੈ, ਹੋਰ ਕਹਿਣਾ ਕਥਨ ਨਾ ਜਾਈ। ਨਾਨਕ ਨਾਮ ਰਤੇ ਸਦਾ ਬੈਰਾਗੀ, ਏਕ ਸ਼ਬਦ ਲਿਵ ਲਾਈ। ਸਾਰੰਗ ਮਹੱਲਾ ਤੀਜਾ। ਮਨ ਮੇਰੇ ਹਰ ਕੀ ਅਕਥ ਕਹਾਣੀ, ਹਰ ਨਦਰ ਕਰੇ ਸੋਈ ਜਨ ਪਾਏ, ਗੁਰਮੁਖ ਵਿਰਲੇ ਜਾਣੀ। ਰਹਾਉ। ਹਰ ਗਹਿਰ ਗੰਭੀਰ ਗੁਣੀ ਗਹੀਰ, ਗੁਰ ਕੈ ਸ਼ਬਦ ਪਛਾਨਿਆ। ਬਹੁ ਬਿਧ ਕਰਮ ਕਰਹਿ ਭਾਏ ਦੂਜੈ, ਬਿਨ ਸ਼ਬਦੈ ਬਹੁ ਰਾਨਿਆ। ਹਰ ਨਾਮ ਨਾਵੈ ਸੋਈ ਜਨ ਨਿਰਮਲ, ਫਿਰ ਮੈਲਾ ਮੂਲ ਨਾ ਹੋਈ। ਨਾਮ ਬਿਨਾ ਸਭ ਜਗ ਹੈ ਮੈਲਾ, ਦੂਜੈ ਭਰਮ ਪਤ ਖੋਈ। ਕਿਆ ਦਿਰੜਾ ਕਿਆ ਸੰਗ੍ਰਹਿ ਤਿਆਗੀ, ਮੈਂ ਤਾਂ ਬੂਝ ਨਾ ਪਾਈ। ਹੋ ਦਿਆਲ ਕਿਰਪਾ ਕਰ ਹਰ ਜੀਉ, ਨਾਮੋ ਹੋਏ ਸਖਾਈ। ਸੱਚਾ ਸੱਚ ਦਾਤਾ ਕਰਮ ਵਿਧਾਤਾ, ਜਿਸ ਭਾਵੈ ਤਿਸ ਨਾਏ ਲਾਏ। ਗੁਰੂ ਦੁਆਰੈ ਸੋਈ ਬੂਝੈ, ਜਿਸਨੂੰ ਆਪ ਬੁਝਾਏ। ਦੇਖ ਬਿਸਮਾਦ ਇਹੋ ਮਨ ਨਹੀਂ ਚੇਤੇ, ਆਵਾ ਗਉਣ ਸੰਸਾਰਾ। ਸਤਿਗੁਰ ਸੇਵੇ ਸੋਈ ਬੂਝੈ, ਪਾਏ ਮੋਖ ਦੁਆਰਾ। ਜਿਨ ਦਰ ਸੂਝੈ ਸੇ ਕਦੇ ਨਾ ਵਿਗਾੜੈ, ਸਤਿਗੁਰ ਬੂਝ ਬੁਝਾਈ। ਸਚ ਸੰਜਮ ਕਰਨੀ ਕਿਰਤ ਕਮਾਵੈ, ਆਵਣ ਜਾਣ ਰਹਾਈ। ਸੇ ਦਰ ਸਾਚੈ ਸਾਚ ਕਮਾਵਹਿ, ਜਿਨ ਗੁਰਮੁਖ ਸਾਚ ਆਧਾਰਾ। ਮਨਮੁਖ ਦੂਜੈ ਭਰਮ ਭੁਲਾਏ, ਨਾ ਬੂਝੈ ਵਿਚਾਰਾ। ਆਪੇ ਗੁਰਮੁਖ ਆਪੇ ਦੇਵੈ, ਆਪੇ ਕਰ ਕਰ ਵੇਖੈ। ਨਾਨਕ ਸੇ ਜਨ ਥਾਏ ਪਏ ਹੈ, ਜਿਨ ਕੀ ਪਤ ਪਾਵੈ ਲੇਖੈ। ਸਾਰੰਗ ਮਹੱਲਾ ਪੰਜਵਾਂ, ਅਸ਼ਟਪਦੀਆਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਸਾਈ ਪ੍ਰਤਾਪ ਤੁਹਾਰੋ ਡੀਠਾ, ਕਰਨ ਕਰਾਵਨ ਉਪਾਏ ਸਮਾਵਨ, ਸਗਲ ਸਤਰ ਪਤ ਬੀਠਾ। ਰਹਾਉ। ਰਾਣਾ ਰਾਉ ਰਾਜ ਭਏ ਰੰਕਾ, ਉਨ ਝੂਠੇ ਕਹਿਣ ਕਹਾਇਓ। ਹਮਰਾ ਰਾਜਨ ਸਦਾ ਸਲਾਮਤ, ਤਾਂ ਕੋ ਸਗਲ ਘਟਾਂ ਜਸ ਗਾਇਓ। ਉਪਮਾ ਸੁਨੋ ਰਾਜਨ ਕੀ ਸੰਤੋ, ਕਹਿਤ ਜੇਤ ਪਹੁੰਚਾ। ਬੇਸ਼ੁਮਾਰ ਵੱਡ ਸਾਹਾ ਦਾਤਾਰਾ, ਊਚੇ ਹੀ ਤੇ ਉੱਚਾ।
ਪਵਨ ਪਰੋਇਓ ਸਗਲ ਆਕਾਰਾ, ਪਾਵਕ ਕਾਸ਼ਟ ਸੰਗੇ। ਨੀਰ ਧਰਨ ਕਰ ਰਾਖੇ ਏਕਤ, ਕੋਇ ਨਾ ਕਿਸ ਹੀ ਸੰਗੇ। ਘਟ ਘਟ ਕਥਾ ਰਾਜਨ ਕੀ ਚਾਲੈ, ਕਰ ਕਰ ਤੁਜਹਿ ਉਮਾਹਾ। ਜੀ ਜੰਤ ਸਭ ਪਾਛੈ ਕਰਿਆ, ਪ੍ਰਥਮੇ ਰਿਜਕ ਸਮਾਹਾ। ਜੋ ਕਿਛ ਕਰਨਾ ਸੋ ਆਪੇ ਕਰਨਾ, ਮਸਲਤ ਕਾਹੂ ਦੀਨੀ। ਅਨਕ ਜਤਨ ਕਰ ਕਰਹਿ ਦਿਖਾਏ, ਸਾਚੀ ਸਾਖੀ ਚੀਨੀ। ਹਰ ਭਗਤਾਂ ਕਰ ਰਾਖੇ ਆਪਣੀ, ਦੀਨੀ ਨਾਮ ਵਡਾਈ। ਜਿਨ ਜਿਨ ਕਰੀ ਅਵਗਿਆ ਜਨ ਕੀ, ਤੇ ਤੈ ਦੀਏ ਰੁੜਾਈ। ਮੁਕਤ ਭਏ ਸਾਧ ਸੰਗਤ ਕਰ, ਤਿਨ ਕੇ ਅਵਗਨ ਸਭ ਪਰਹਰਿਆ। ਤਿਨ ਕੋ ਦੇਖ ਭਏ ਕਿਰਪਾਲਾ, ਤਿਨ ਭਵ ਸਾਗਰ ਤਰਿਆ। ਹਮ ਨਾਨੇ ਨੀਚ ਤੁਮੇ ਬੜ ਸਾਹਿਬ, ਕੁਦਰਤ ਕੌਣ ਵਿਚਾਰਾ। ਮਨ ਤਨ ਸੀਤਲ ਗੁਰ ਦਰਸ ਦੇਖੇ, ਨਾਨਕ ਨਾਮ ਆਧਾਰਾ। ਸਾਰੰਗ ਮਹੱਲਾ ਪੰਜਵਾਂ।